ਸਤਿ ਸ਼੍ਰੀ ਅਕਾਲ, ਪੰਜਾਬੀ ਖਬਰਾਂ ਦੇ ਇਸ ਬੁਲਟਨ 'ਚ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਮੈਂ ਹਾਂ ਵਿਵੇਕ ਸ਼ਰਮਾ। ਖਬਰਾਂ ਦੀ ਸ਼ੁਰੂਆਤ ਤੋਂ ਪਹਿਲਾਂ ਇੱਕ ਨਜ਼ਰ ਹੈਡਲਾਈਨਸ ਤੇ। ਅਮਰੀਕਾ ਨਾਲ ਵਪਾਰ ਸਮਝੌਤੇ ਨੂੰ ਪੰਜਾਬ ਭਾਜਪਾ ਪ੍ਰਧਾਨ ਸੁਨੀਲ ਜਾਖੜ ਨੇ ਦੱਸਿਆ ਸਹੀ, ਕਿਹਾ ਪੰਜਾਬ ਦੀ ਹਰ ਇੱਕ ਫਸਲ ਦੀ ਹੋਵੇਗੀ ਖਰੀਦ, ਕਿਸਾਨਾਂ ਨੂੰ ਨਹੀਂ ਹੋਵੇਗਾ ਕੋਈ ਨੁਕਸਾਨ, ਵਿਰੋਧੀ ਧਿਰ ਲੋਕਾਂ ਨੂੰ ਕਰ ਰਿਹਾ ਗੁੰਮਰਾਹ। ਮੰਤਰੀ ਹਰਭਜਨ ਸਿੰਘ ਈਟੀਓ ਤੇ ਟਿੱਪਣੀ ਦੇ ਮਾਮਲੇ ਤੇ ਐਸਸੀ ਕਮਿਸ਼ਨ ਨੇ ਪ੍ਰਤਾਪ ਬਾਜਵਾ ਨੂੰ ਕੀਤਾ ਤਲਬ। ਚੇਅਰਮੈਨ ਜਸਵੀਰ ਸਿੰਘ ਗੜੀ ਨੇ ਕਿਹਾ ਬਾਜਵਾ ਨੂੰ 4 ਮਹੀਨਿਆਂ ਵਿੱਚ ਦੂਜੀ ਵਾਰ ਭੇਜਿਆ ਨੋਟਿਸ। ਵਿਰੋਧੀ ਧਿਰ ਵੱਲੋਂ ਸਪੀਕਰ ਓਮ ਬਿਰਲਾ ਵਿਰੁੱਧ ਅਵਿਸ਼ਵਾਸ ਮਤਾ ਪੇਸ਼, ਲਗਾਏ ਪੱਖਪਾਤ ਦੇ ਦੋਸ਼। ਮਲਵਿੰਦਰ ਕੰਗ ਨੇ ਕਿਹਾ ਅਸੀਂ ਪੇਸ਼ ਕੀਤੇ ਗਏ ਮਤੇ ਦਾ ਕਰਦੇ ਹਾਂ ਸਮਰਥਨ। ਪ੍ਰੋਫੈਸਰ ਦਵਿੰਦਰਪਾਲ ਸਿੰਘ ਭੁੱਲਰ ਦੀ ਰਿਹਾਈ ਪਟੀਸ਼ਨ ਦਿੱਲੀ ਸਰਕਾਰ ਵੱਲੋਂ ਰੱਦ ਕਰਨ ਦੇ ਐਸਜੀਪੀਸੀ ਪ੍ਰਧਾਨ ਧਾਮੀ ਨੇ ਜਤਾਇਆ ਸਖਤ ਇਤਰਾਜ਼, ਕਿਹਾ ਸਰਕਾਰ ਦਾ ਦੋਹਰਾ ਚਿਹਰਾ ਹੋਇਆ ਬੇਨਕਾਬ। ਤੇ ਹੁਣ ਇਹਨਾਂ ਖਬਰਾਂ ਦਾ ਵਿਸਥਾਰ। ਅਮਰੀਕਾ ਨਾਲ ਹੋਏ ਵਪਾਰ ਸਮਝੌਤੇ ਨੂੰ ਲੈ ਕੇ ਜਿੱਥੇ ਵਿਰੋਧੀ ਧਿਰ ਕੇਂਦਰ ਸਰਕਾਰ ਨੂੰ ਘੇਰ ਰਿਹਾ, ਤਾਂ ਦੂਜੇ ਪਾਸੇ ਭਾਜਪਾ ਦੇ ਆਗੂ ਇਸ ਨੂੰ ਦੇਸ਼ ਹਿੱਤ ਵਿੱਚ ਲਿਆ ਗਿਆ ਸਹੀ ਕਦਮ ਦੱਸ ਰਹੇ ਨੇ। ਅੰਮ੍ਰਿਤਸਰ ਵਿਖੇ ਪੰਜਾਬ ਭਾਜਪਾ ਪ੍ਰਧਾਨ ਸੁਨੀਲ ਜਾਖੜ ਨੇ ਕਿਹਾ ਕਿ ਸਮਝੌਤੇ ਨੂੰ ਲੈ ਕੇ ਵਿਰੋਧੀ ਧਿਰਾਂ ਵੱਲੋਂ ਕਿਸਾਨਾਂ ਨੂੰ ਗੁੰਮਰਾਹ ਕੀਤਾ ਜਾ ਰਿਹਾ ਹੈ। ਕਿਸਾਨਾਂ ਨੂੰ ਕੋਈ ਨੁਕਸਾਨ ਨਹੀਂ ਹੋਵੇਗਾ, ਸਗੋਂ ਇਸ ਨਾਲ ਭਾਰਤ ਦੇ ਉਦਯੋਗ ਨੂੰ ਹੁਲਾਰਾ ਮਿਲੇਗਾ। ਜਾਖੜ ਨੇ ਕਿਹਾ ਕਿ ਵਪਾਰ ਸਮਝੌਤੇ ਨਾਲ ਪੰਜਾਬ ਉੱਤੇ ਕੋਈ ਪ੍ਰਭਾਵ ਨਹੀਂ ਪਵੇਗਾ। ਪੰਜਾਬ ਦੇ ਕਿਸਾਨਾਂ ਦੀ ਫਸਲ ਦਾ ਇੱਕ ਇੱਕ ਦਾਣਾ ਖਰੀਦਿਆ ਜਾਵੇਗਾ। ਉਹਨਾਂ ਕਿਸਾਨਾਂ ਨੂੰ ਸੱਦਾ ਦਿੱਤਾ ਕਿ ਉਹ ਇਸ ਮਾਮਲੇ ਵਿੱਚ ਉਹਨਾਂ ਨਾਲ ਬੈਠ ਕੇ ਗੱਲ ਕਰ ਸਕਦੇ ਨੇ।
90 to 95%, 90 ਤੋਂ ਲੈ ਕੇ 95% ਤਾਈਂ ਕਿਸਾਨੀ ਦੀ ਜਿਹੜੀ ਇਨਕਮ ਹੈ, ਉਹਨੂੰ ਪ੍ਰੋਟੈਕਟ ਕਰ ਲਿਆ ਗਿਆ ਸਾਹਿਬ। ਕੋਈ ਆਂਚ ਨਹੀਂ ਆਊਗੀ ਸਾਹਿਬ ਉਹਨੂੰ ਕਿਸੇ ਕਿਸਮ ਦਾ, ਇਹਦੇ ਨਾਲ ਕੋਈ ਡੀਲ ਨਹੀਂ ਹੈ। ਲੈ ਦੇ ਕੇ ਆ ਕੱਢ ਲਏ ਸੋਰਗਮ ਜਵਾਰ ਤੇ ਕਾਂਗਰਸ ਵਾਲੇ ਚੱਕੀ ਫਿਰਦੇ ਆ, ਹਿਮਾਚਲ ਵਾਲੇ ਸਾਡਾ ਸੇਬ ਬਿਲਕੁਲ ਸਭ। ਪਰ ਸੇਬ ਦਾ ਜਿਹੜਾ ਕਰ ਰਹੇ ਆ ਨਾ ਲੋਕ, ਉਹਨਾਂ ਨੂੰ ਮੈਂ ਪੁੱਛਣਾ ਚਾਹੁੰਦਾ, ਅੱਜ ਦੇ ਦਿਨ ਸੇਬ ਨਹੀਂ ਆਂਦਾ ਕਿ ਸਾਡਾ ਤਾਂ ਡੀਲ ਕੱਲ੍ਹ ਹੋਈ ਹੈ, ਸੇਬ ਨਹੀਂ ਆਂਦਾ। 5.5 ਲੱਖ ਟਨ ਸੇਬ ਅੱਜ ਦੇ ਦਿਨ ਆ ਰਿਹਾ ਸਾਹਿਬ, 300 ਤੋਂ ਲੈ ਕੇ 400 ਰੁਪਏ ਕਿਲੋ ਹੁਣ ਜਾ ਕੇ ਮਾਰਕੀਟ 'ਚ ਖਰੀਦ ਲਓ। ਜਿਹੜਾ ਸਾਡਾ ਕੁੱਲੂ ਦਾ ਜਾਂ ਮਨਾਲੀ ਜਿਹੜੇ ਬੈਠੇ ਆ ਸੇਬ ਵਾਲੇ, ਹਿਮਾਚਲ ਬੈਠੇ ਆ, ਕਸ਼ਮੀਰ ਬੈਠੇ ਆ, ਇਹਦੇ ਵਿੱਚ ਉਹਨਾਂ ਨੇ ਪ੍ਰੋਵਾਈਡ ਫੋਰ ਕੀਤਾ ਵੀ 100 ਰੁਪਏ ਤੋਂ ਘੱਟ ਦਾ ਸੇਬ ਨਹੀਂ ਆ ਸਕਦਾ ਹਿੰਦੁਸਤਾਨ ਦੇ ਅੰਦਰ, that they have ensured ਸਭ। ਇਸੇ ਤਰ੍ਹਾਂ ਬਾਕੀ ਸਾਰੀ ਚੀਜ਼ਾਂ ਸਭ। ਤੇ ਸਾਡੀਆਂ ਜਿਹੜੀਆਂ ਜਿੰਸ ਹੈ, ਚਾਹੇ ਕੌਫੀ ਹੈ, ਚਾਹੇ ਹੋਰ 100 ਸਮਾਨ ਹੈ, ਜ਼ੀਰੋ ਟੈਰਿਫ ਤੇ ਉੱਥੇ ਜਾਣਗੇ, 1 ਬਿਲੀਅਨ ਡਾਲਰ ਦੀ ਜ਼ੀਰੋ ਟੈਰਿਫ ਤੇ ਜਾਣਗੀਆਂ। ਬਾਕੀ ਬਰਾਬਰ ਦੀ ਰੈਸੀਪ੍ਰੋਕਲ ਹੈ ਸਾਹਿਬ, ਜਿੰਨਾ ਤੁਸੀਂ ਲਾਓਗੇ ਓਨਾ ਅਸੀਂ ਲਾਵਾਂਗੇ। ਕੋਈ ਵੀ ਜਿਹੜੀ ਚੀਜ਼ ਦੇ ਵਿੱਚ ਹਿੰਦੁਸਤਾਨ ਆਤਮ ਨਿਰਭਰ ਹੈ, ਉਹ ਉਹਨਾਂ ਵਾਸਤੇ ਨਹੀਂ ਖੋਲ੍ਹੀ ਗਈ ਸਾਹਿਬ। ਜਿਹੜੀ ਚੀਜ਼ ਸਾਨੂੰ ਲੋੜ ਹੈ, ਅਸੀਂ ਸੋਇਆਬੀਨ ਆਇਲ ਮੰਗਾਉਂਦੇ ਹਾਂ ਸਾਹਿਬ, ਇਹਦੇ ਨਾਲ ਕੀ ਹੋਊਗਾ? ਸੋਇਆਬੀਨ ਅੱਜ ਵੀ ਆ ਰਿਹਾ ਸਾਹਿਬ, ਬਹੁਤ ਆ ਰਿਹਾ, ਨਿਰਾ ਹੀ ਤੁਰਿਆ ਰਿਹਾ। ਕਰੂਡ ਦੇ ਬਾਅਦ ਸਭ ਤੋਂ largest import is of soybean oil, edible oil ਆ ਰਿਹਾ ਸਾਹਿਬ। ਉਸ ਐਡੀਬਲ ਆਇਲ ਨੂੰ ਅਸੀਂ ਆਪਣਾ ਸਰੋਂ ਨੂੰ ਕਰਾਂਗੇ ਸਾਹਿਬ। ਸੋਇਆਬੀਨ ਦੀ ਖੇਤੀ ਪਹਿਲਾਂ ਅਸੀਂ ਵੀ ਕਰਕੇ ਦੇਖੀਏ ਸਾਹਿਬ, ਨਹੀਂ ਲਾਹੇਵੰਦ ਸੀ, ਅਸੀਂ ਛੱਡਤੀ, ਮੈਂ ਆਪਣੇ ਅਸੀਂ ਉਗਾਈਏ ਸਾਹਿਬ।
ਮੰਤਰੀ ਹਰਭਜਨ ਸਿੰਘ ਈਟੀਓ ਬਾਰੇ ਪ੍ਰਤਾਪ ਸਿੰਘ ਬਾਜਵਾ ਵੱਲੋਂ ਕੀਤੀ ਟਿੱਪਣੀ ਦਾ ਅਨੁਸੂਚਿਤ ਜਾਤੀ ਕਮਿਸ਼ਨ ਨੇ ਸਖਤ ਨੋਟਿਸ ਲਿਆ। ਕਮਿਸ਼ਨ ਦੇ ਚੇਅਰਮੈਨ ਜਸਵੀਰ ਸਿੰਘ ਗੜੀ ਨੇ ਪੱਤਰਕਾਰਾਂ ਨੂੰ ਦੱਸਿਆ ਕਿ ਪਿਛਲੇ 72 ਘੰਟਿਆਂ ਵਿੱਚ ਜੋ ਘਟਨਾਕ੍ਰਮ ਵਾਪਰਿਆ, ਉਸ ਮਾਮਲੇ ਵਿੱਚ ਕਮਿਸ਼ਨ ਨੇ ਗੰਭੀਰਤਾ ਨਾਲ ਲਿਆ। ਇਸ ਮਾਮਲੇ ਵਿੱਚ ਐਸਸੀ ਕਮਿਸ਼ਨ ਵੱਲੋਂ 11 ਫਰਵਰੀ ਨੂੰ ਪ੍ਰਤਾਪ ਬਾਜਵਾ ਨੂੰ ਤਲਬ ਕੀਤਾ ਗਿਆ ਹੈ। ਉਨ੍ਹਾਂ ਕਿਹਾ ਕਿ ਕਾਂਗਰਸੀ ਆਗੂ ਲਗਾਤਾਰ ਦਲਿਤਾਂ ਦਾ ਅਪਮਾਨ ਕਰ ਰਹੇ ਨੇ, ਇਸ ਨੂੰ ਸਹਿਣ ਨਹੀਂ ਕੀਤਾ ਜਾਵੇਗਾ।
ਵਿਰੋਧੀ ਧਿਰ ਦੇ ਵਿੱਚ ਕਾਂਗਰਸ ਪਾਰਟੀ ਤੋਂ ਨੇਤਾ ਮਾਨਯੋਗ ਸਰਦਾਰ ਪ੍ਰਤਾਪ ਸਿੰਘ ਬਾਜਵਾ ਜੀ, ਮੌਜੂਦਾ ਵਿਧਾਇਕ, ਸਾਬਕਾ ਲੋਕ ਸਭਾ ਮੈਂਬਰ, ਸਾਬਕਾ ਕੈਬਨਿਟ ਮਿਨਿਸਟਰ, ਉਹਨਾਂ ਵੱਲੋਂ ਜਿਹੜੀ ਸ਼ਬਦਾਵਲੀ ਜਨਤਕ ਤੌਰ ਦੇ ਉੱਤੇ ETO Harbhajan Singh ji, cabinet minister Punjab, ਜੋ ਕਿ ਅਨੁਸੂਚਿਤ ਜਾਤੀਆਂ ਨਾਲ ਸੰਬੰਧ ਰੱਖਦੇ ਹਨ, ਉਹਨਾਂ ਦੇ ਬਾਰੇ ਜੋ ਸ਼ਬਦਾਵਲੀ ਵਰਤੀ ਗਈ, ਉਹਨਾਂ ਦੇ ਸ਼ਬਦ ਕੀ ਸੀ? ਬੈਂਡ ਵਜਾਉਂਦਾ ਰਿਹਾ। ਮਤਲਬ ਇਹਨਾਂ ਦਾ ਟੱਬਰ ਬੈਂਡ ਵਜਾਉਂਦਾ ਰਿਹਾ, ਅੱਜ ਇਹ ਮੰਤਰੀ ਜਾਂ ਐਮਐਲਏ ਆ। ਜਾਂ ਇਹ ਕਹਿਣਾ ਇਹ ਹੁਣ ਬੈਂਡ ਵਜਾਉਣ ਵਾਲਾ ਨਹੀਂ ਰਹਿ ਗਿਆ, ਇਹਦਾ ਬੈਂਡ ਚੰਗੀ ਤਰ੍ਹਾਂ ਵਜਾਵਾਂਗੇ ਔਰ ਇਸ ਨੇ ਪੰਜਾਬ ਦਾ ਬੈਂਡ ਵਜਾਉਣਾ ਸ਼ੁਰੂ ਕਰ ਦਿੱਤਾ ਹੈ। ਐਦਾਂ ਦੀ ਸ਼ਬਦਾਵਲੀ ਪਹਿਲੀ ਨਜ਼ਰੇ ਇਹ ਦੇਖਣ ਚ ਆਉਂਦਾ ਕਿ ਇਹ ਸ਼ਬਦਾਵਲੀ ਸ਼ਾਇਦ ਜਨਰਲ ਭਾਸ਼ਾ ਵਿੱਚ ਵਰਤੀ ਗਈ, ਸਧਾਰਨ ਭਾਸ਼ਾ ਵਿੱਚ ਵਰਤੀ ਗਈ ਸ਼ਬਦਾਵਲੀ ਹੈ। ਤੇ ਜੇ ਬੈਂਡ ਵਾਜਾ ਵਜਾਉਣ ਦੀ ਇਸ ਪ੍ਰਕਿਰਿਆ 'ਚ ਇਹੋ ਜਿਹੀ ਸ਼ਬਦਾਵਲੀ ਮਾਨਯੋਗ ਬਾਜਵਾ ਜੀ, ਜਿਹੜੀ ਕਿ ਕਾਸਟੀਅਸ ਮੈਂਟੈਲਿਟੀ ਰੱਖਦੇ ਆ, ਉਹਦੀ ਇੱਕ ਉਦਾਹਰਣ ਹੈ ਕਿ ਵਿਧਾਨ ਸਭਾ ਦੇ ਵਿੱਚ ਉਹਨਾਂ ਵੱਲੋਂ ਬੋਲਿਆ ਗਿਆ ਸ਼ਬਦ ਭਦੌੜ ਦੇ ਐਮਐਲਏ ਸਾਹਿਬ ਨੂੰ ਲੈ ਕੇ, ਜੇ ਕਿ ਖੁਦ ਸ਼ਡਿਊਲ ਕਾਸਟ ਭਾਈਚਾਰੇ ਨਾਲ ਸੰਬੰਧ ਰੱਖਦੇ ਸੀ, ਇਹ ਕਿਹੋ ਜਿਹਾ ਮਟੀਰੀਅਲ ਆ ਗਿਆ? ਇਹਦਾ ਕੀ ਮਤਲਬ ਹੈ? ਇਹ ਮਟੀਰੀਅਲ ਤਾਂ ਨਿਰਜੀਵ ਵਸਤਾਂ ਨੂੰ ਕਿਹਾ ਜਾਂਦਾ। ਇਸੇ ਨਜ਼ਰੀਏ ਦੇ ਨਾਲ ਮਾਨਯੋਗ ਸਰਦਾਰ ਪ੍ਰਤਾਪ ਸਿੰਘ ਬਾਜਵਾ ਜੀ ਨੂੰ ਪਿਛਲੇ 4 ਮਹੀਨਿਆਂ 'ਚ ਦੂਜੀ ਵਾਰੀ ਸੂ ਮੋਟੋ ਕੀਤਾ ਆ। ਇਸ ਸੂ ਮੋਟੋ ਦੇ ਉੱਤੇ ਐਸਐਸਪੀ ਅੰਮ੍ਰਿਤਸਰ ਦਿਹਾਤੀ ਔਰ ਸਰਦਾਰ ਪ੍ਰਤਾਪ ਸਿੰਘ ਬਾਜਵਾ ਜੀ ਮਿਤੀ 11 ਫਰਵਰੀ ਦੁਪਹਿਰ 3 ਵਜੇ ਚੰਡੀਗੜ੍ਹ ਪੰਜਾਬ ਰਾਜ ਅਨੁਸੂਚਿਤ ਜਾਤੀ ਦੇ ਦਫ਼ਤਰ, ਕਮਰਾ ਨੰਬਰ 6, ਚੌਥੀ ਮੰਜ਼ਲ, ਪੰਜਾਬ ਸੈਕਟਰੀਏਟ ਦੇ ਵਿੱਚ ਉਹਨਾਂ ਨੂੰ ਬੁਲਾਇਆ ਗਿਆ ਆ।
ਦਿੱਲੀ ਸਰਕਾਰ ਵੱਲੋਂ ਪ੍ਰੋਫੈਸਰ ਦਵਿੰਦਰਪਾਲ ਸਿੰਘ ਭੁੱਲਰ ਦੀ ਰਿਹਾਈ ਪਟੀਸ਼ਨ ਨੂੰ ਰੱਦ ਕੀਤੇ ਜਾਣ ਤੇ ਐਸਜੀਪੀਸੀ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਨੇ ਸਖਤ ਇਤਰਾਜ਼ ਜ਼ਾਹਰ ਕੀਤਾ ਹੈ। ਉਨ੍ਹਾਂ ਕਿਹਾ ਕਿ ਇਹ ਮਨੁੱਖੀ ਅਧਿਕਾਰਾਂ ਦਾ ਉਲੰਘਣ ਹੈ, ਸਰਕਾਰ ਨੂੰ ਆਪਣੇ ਫੈਸਲੇ ਤੇ ਪੁਨਰ ਵਿਚਾਰ ਕਰਨਾ ਚਾਹੀਦਾ ਹੈ।
ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਨੇ ਦਿੱਲੀ ਸਰਕਾਰ ਵੱਲੋਂ ਪ੍ਰੋਫੈਸਰ ਦਵਿੰਦਰਪਾਲ ਸਿੰਘ ਭੁੱਲਰ ਦੀ ਰਿਹਾਈ ਪਟੀਸ਼ਨ ਨੂੰ ਮੁੜ ਰੱਦ ਕਰਨ ਦੇ ਫੈਸਲੇ ਦੀ ਕਰੜੀ ਨਿੰਦਾ ਕੀਤੀ ਹੈ। ਉਨ੍ਹਾਂ ਕਿਹਾ ਕਿ ਇਸ ਨਾਲ ਸਿੱਖਾਂ ਨਾਲ ਬੇਇਨਸਾਫੀ ਹੋਈ ਹੈ। ਐਡਵੋਕੇਟ ਧਾਮੀ ਨੇ ਕਿਹਾ ਕਿ ਪਹਿਲਾਂ ਆਮ ਆਦਮੀ ਪਾਰਟੀ ਦੀ ਸਰਕਾਰ ਸਮੇਂ ਕਈ ਵਾਰ ਪ੍ਰੋਫੈਸਰ ਭੁੱਲਰ ਦੀ ਰਿਹਾਈ ਪਟੀਸ਼ਨ ਸਜ਼ਾ ਸਮੀਖਿਆ ਬੋਰਡ ਵੱਲੋਂ ਰੱਦ ਕੀਤੀ ਗਈ ਸੀ ਅਤੇ ਹੁਣ ਭਾਜਪਾ ਦੀ ਸਰਕਾਰ ਵੀ ਉਸੇ ਰਸਤੇ ਤੇ ਚੱਲਦਿਆਂ ਸਿੱਖ ਭਾਵਨਾਵਾਂ ਦੇ ਵਿਰੁੱਧ ਫੈਸਲੇ ਕਰ ਰਹੀ ਹੈ। ਉਨ੍ਹਾਂ ਕਿਹਾ ਕਿ ਸਜ਼ਾ ਸਮੀਖਿਆ ਬੋਰਡ ਵੱਲੋਂ ਕਈ ਕੈਦੀਆਂ ਦੀ ਸਜ਼ਾ ਮੁਆਫ ਕਰਨ ਦੀ ਸਿਫਾਰਿਸ਼ ਕੀਤੀ ਗਈ ਹੈ, ਜਦਕਿ 33 ਸਾਲ ਤੋਂ ਸਜ਼ਾ ਭੁਗਤ ਰਹੇ ਪ੍ਰੋਫੈਸਰ ਦਵਿੰਦਰਪਾਲ ਸਿੰਘ ਭੁੱਲਰ ਦੇ ਮਾਮਲੇ ਨੂੰ ਰੱਦ ਕਰ ਦਿੱਤਾ ਗਿਆ ਹੈ। ਇਹ ਮਨੁੱਖੀ ਅਧਿਕਾਰਾਂ ਦਾ ਉਲੰਘਣਾ ਹੈ, ਜਿਸ ਨਾਲ ਸਿੱਖ ਜਗਤ ਅੰਦਰ ਨਿਰਾਸ਼ਾ ਪੈਦਾ ਹੋ ਰਹੀ ਹੈ। ਐਡਵੋਕੇਟ ਧਾਮੀ ਨੇ ਕਿਹਾ ਕਿ ਭਾਜਪਾ ਇੱਕ ਪਾਸੇ ਸਿੱਖ ਹਿਤੈਸ਼ੀ ਹੋਣ ਦਾ ਦਾਅਵਾ ਕਰਦੀ ਹੈ, ਪਰ ਸਿੱਖਾਂ ਨਾਲ ਸੰਬੰਧਿਤ ਮਾਮਲਿਆਂ ਵਿੱਚ ਸਰਕਾਰ ਦੀ ਪਹੁੰਚ ਉਸ ਦੇ ਦੋਹਰੇ ਚਿਹਰੇ ਨੂੰ ਬੇਨਕਾਬ ਕਰ ਰਹੀ ਹੈ। ਉਹਨਾਂ ਕਿਹਾ ਕਿ ਸਿੱਖਾਂ ਨੇ ਦੇਸ਼ ਲਈ ਹਮੇਸ਼ਾ ਵੱਡੀਆਂ ਕੁਰਬਾਨੀਆਂ ਕੀਤੀਆਂ ਨੇ, ਪਰੰਤੂ ਸਿੱਖਾਂ ਪ੍ਰਤੀ ਸਰਕਾਰਾਂ ਦੀ ਨਕਾਰਾਤਮਕ ਪਹੁੰਚ ਨੇ ਹਮੇਸ਼ਾ ਨਿਰਾਸ਼ਾ ਦਿੱਤੀ ਹੈ। ਸ਼੍ਰੋਮਣੀ ਕਮੇਟੀ ਪ੍ਰਧਾਨ ਨੇ ਸਰਕਾਰ ਨੂੰ ਅਪੀਲ ਕੀਤੀ ਕਿ ਆਪਣੀ ਸਜ਼ਾ ਤੋਂ ਵਧੇਰੇ ਸਮਾਂ ਜੇਲ੍ਹ ਵਿੱਚ ਬਿਤਾ ਚੁੱਕੇ ਪ੍ਰੋਫੈਸਰ ਦਵਿੰਦਰਪਾਲ ਸਿੰਘ ਭੁੱਲਰ ਦੇ ਫੈਸਲੇ ਵਿੱਚ ਇਨਸਾਫ ਕੀਤਾ ਜਾਵੇ ਅਤੇ ਉਹਨਾਂ ਦੀ ਤੁਰੰਤ ਰਿਹਾਈ ਕਰਨ ਦੇ ਆਦੇਸ਼ ਦਿੱਤੇ ਜਾਣ। ਦੱਸ ਦਈਏ ਕਿ ਦਿੱਲੀ ਦੇ ਸਜ਼ਾ ਸਮੀਖਿਆ ਬੋਰਡ ਦੀ ਜੋ ਅਹਿਮ ਮੀਟਿੰਗ ਹੋਈ, ਉਸ ਵਿੱਚ ਕੈਦ ਕੱਟ ਰਹੇ 51 ਕੈਦੀਆਂ ਦੇ ਮਾਮਲਿਆਂ ਤੇ ਵਿਚਾਰ ਕੀਤਾ ਗਿਆ। ਮੀਟਿੰਗ ਦੌਰਾਨ ਬੋਰਡ ਨੇ ਪ੍ਰੋਫੈਸਰ ਭੁੱਲਰ ਸਮੇਤ 25 ਉਮਰ ਕੈਦੀਆਂ ਦੀ ਰਿਹਾਈ ਦੀ ਮੰਗ ਨੂੰ ਰੱਦ ਕਰ ਦਿੱਤਾ ਹੈ। ਵਿਰੋਧੀ ਧਿਰ ਵੱਲੋਂ ਮੰਗਲਵਾਰ ਨੂੰ ਲੋਕ ਸਭਾ ਸਪੀਕਰ ਓਮ ਬਿਰਲਾ ਵਿਰੁੱਧ ਅਵਿਸ਼ਵਾਸ ਮਤਾ ਪੇਸ਼ ਕੀਤਾ ਗਿਆ। ਇਸ ਤੇ 118 ਸੰਸਦ ਮੈਂਬਰਾਂ ਦੇ ਦਸਤਖਤ ਨੇ। ਜਾਣਕਾਰੀ ਅਨੁਸਾਰ ਵਿਰੋਧੀ ਧਿਰ ਵੱਲੋਂ ਲੋਕ ਸਭਾ ਸਪੀਕਰ ਓਮ ਬਿਰਲਾ ਵਿਰੁੱਧ ਪੇਸ਼ ਕੀਤੇ ਗਏ ਅਵਿਸ਼ਵਾਸ ਪ੍ਰਸਤਾਵ ਵਿੱਚ ਕਿਹਾ ਗਿਆ ਹੈ ਕਿ ਸਪੀਕਰ ਪੱਖਪਾਤ ਕਰ ਰਹੇ ਨੇ। ਕਈ ਮੌਕਿਆਂ ਤੇ ਵਿਰੋਧੀ ਪਾਰਟੀਆਂ ਦੇ ਨੇਤਾਵਾਂ ਨੂੰ ਬੋਲਣ ਦੀ ਇਜਾਜ਼ਤ ਨਹੀਂ ਦਿੱਤੀ ਗਈ, ਜੋ ਕਿ ਸੰਸਦ ਵਿੱਚ ਉਹਨਾਂ ਦਾ ਮੂਲ ਲੋਕਤੰਤਰੀ ਅਧਿਕਾਰ ਹੈ। ਅਵਿਸ਼ਵਾਸ ਮਤੇ ਤੇ ਆਪ ਦੇ ਸੰਸਦ ਮੈਂਬਰ ਮਲਵਿੰਦਰ ਕੰਗ ਨੇ ਕਿਹਾ, ਅਸੀਂ ਵਿਰੋਧੀ ਧਿਰ ਦੁਆਰਾ ਪੇਸ਼ ਕੀਤੇ ਗਏ ਮਤੇ ਦਾ ਸਮਰਥਨ ਕਰਦੇ ਹਾਂ। ਜੇਕਰ ਰਾਸ਼ਟਰਪਤੀ ਦੇ ਭਾਸ਼ਣ ਤੇ ਧੰਨਵਾਦ ਮਤੇ ਤੇ ਬਹਿਸ ਦੌਰਾਨ ਵਿਰੋਧੀ ਧਿਰ ਨੂੰ ਬੋਲਣ ਦੀ ਇਜਾਜ਼ਤ ਦਿੱਤੀ ਜਾਂਦੀ ਤਾਂ ਹਾਲਾਤ ਇਸ ਪੱਧਰ ਤੇ ਨਾ ਆਉਂਦੇ।
पहली बात तो ये नौबत ही क्यों आ रही है? जब ऑनरेबल प्रेसिडेंट एड्रेस पे डिस्कशन शुरू हो गई थी तो मुझे लगता है अपोजिशन को बोलने देना चाहिए था और अपोजिशन अगर अपना बात रख लेती तो ये नौबत ही नहीं आती। और मुझे लगता है ये भी पहली बार हो रहा है कि Honourable Prime Minister Honourable President address पे अभी बोल ही नहीं पाए इस बार पूरे, और वो उनका जो thanks giving रहती है वो भी नहीं हुई। तो ये अनफॉर्चुनेट है और मुझे लगता है आज भी मैं आग्रह करूंगा सरकार से कि पार्लियामेंट चलाना उनकी जिम्मेवारी है और बजट एक अहम विषय है और उस पर अपोजिशन को बात रखने देने का मौका देना चाहिए। इस बार लगातार देखा जा रहा है कि जो ऑनरेबल स्पीकर साहब हैं, हालांकि उनका जो रोल है निष्पक्ष होना चाहिए और किसी एक धड़े के नहीं होना चाहिए, लेकिन लगातार उन्होंने अपोजिशन को इग्नोर किया है, अपोजिशन के राइट्स को इग्नोर किया है और ऐसा लगा कि एक दल के लिए वो बतौर स्पीकर काम कर रहे हैं। तो डेफिनेटली जो प्रस्ताव आया है, आम आदमी पार्टी उसका समर्थन करती है।
ਅੰਮ੍ਰਿਤਸਰ ਦਿਹਾਤੀ ਪੁਲਿਸ ਅਤੇ ਕੇਂਦਰੀ ਏਜੰਸੀਆਂ ਵੱਲੋਂ ਸਾਂਝੇ ਤੌਰ ਤੇ ਕੀਤੇ ਇੱਕ ਆਪਰੇਸ਼ਨ ਦੌਰਾਨ ਸਰਹੱਦ ਪਾਰ ਤੋਂ ਹੁੰਦੀ ਵਿਸਫੋਟਕ ਸਮੱਗਰੀ ਦੀ ਤਸਕਰੀ ਦਾ ਪਰਦਾਫਾਸ਼ ਹੋਇਆ। ਇਸ ਸੰਬੰਧ ਵਿੱਚ ਪੁਲਿਸ ਨੇ ਇੱਕ ਨੌਜਵਾਨ ਨੂੰ ਕਾਬੂ ਕੀਤਾ ਹੈ। ਇਸ ਬਾਰੇ ਅੰਮ੍ਰਿਤਸਰ ਬਾਰਡਰ ਰੇਂਜ ਦੇ ਡੀਆਈਜੀ ਸੰਦੀਪ ਗੋਇਲ ਨੇ ਦੱਸਿਆ ਕਿ ਸੁਖਮਨਪ੍ਰੀਤ ਸਿੰਘ ਨੂੰ ਕਾਬੂ ਕੀਤਾ ਗਿਆ ਹੈ। ਉਸ ਦੇ ਕਬਜ਼ੇ ਵਿੱਚੋਂ ਦੋ ਹੈਂਡ ਗ੍ਰਨੇਡ ਬਰਾਮਦ ਕੀਤੇ ਗਏ ਨੇ। ਉਹਨਾਂ ਦੱਸਿਆ ਕਿ ਮੁੱਢਲੀ ਜਾਂਚ ਵਿੱਚ ਇਹ ਪਤਾ ਲੱਗਾ ਹੈ ਕਿ ਸਰਹੱਦ ਪਾਰ ਤੋਂ ਡਰੋਨ ਰਾਹੀਂ ਇਹ ਸਮੱਗਰੀ ਮੰਗਵਾਈ ਗਈ। ਮੁਲਜ਼ਮ ਪਾਕਿਸਤਾਨੀ ਹੈਂਡਲਰਾਂ ਦੇ ਸੰਪਰਕ ਵਿੱਚ ਸੀ। ਅੱਗੇ ਦੀ ਪੁੱਛਗਿੱਛ ਦੌਰਾਨ ਕਾਫੀ ਅਹਿਮ ਜਾਣਕਾਰੀ ਹਾਸਲ ਹੋ ਸਕਦੀ ਹੈ।
ਸਾਨੂੰ ਇੱਕ ਇਨਪੁਟ ਮਿਲੀ ਸੀ ਸੈਂਟਰਲ ਏਜੰਸੀ ਤੋਂ with regard to the smuggling of the explosive things ਜਿਹੜੀਆਂ across the borders. Central agencies ਦੀ ਜਿਹੜੀ ਇਨਪੁਟ ਸੀਗੀ, ਉਹ ਮਿਲੀ ਤੇ ਉਸ ਨੂੰ ਬਹੁਤ ਸੁਚੱਜੇ ਢੰਗ ਨਾਲ ਸ਼੍ਰੀ ਸੁਹੇਲ ਮੀਰ ਜੀ ਨੇ ਪਰਸਨਲ ਇਸ ਸਾਰੀ ਇਨਪੁਟ ਨੂੰ ਐਨਾਲਾਈਜ਼ ਕੀਤਾ, ਆਪਣੀ ਕਮਾਂਡ ਹੇਠ ਟੀਮਾਂ ਨੂੰ ਕਨਸਟੀਟਿਊਟ ਕੀਤਾ, ਏਬਲੀ ਲੈਡ ਬਾਈ ਸ਼੍ਰੀ ਅਦਿੱਤਿਆ ਵਾਰੀਅਰ ਐਸਪੀਡੀ। ਜਿਸ ਤਰ੍ਹਾਂ ਮੈਂ ਦੱਸਿਆ ਤੁਹਾਨੂੰ, ਤਿੰਨ ਜਿਹੜੇ ਸਾਡੇ ਹੋਰ ਆਫੀਸਰ ਸੀ ਜਿਨ੍ਹਾਂ ਦਾ ਮੈਂ ਨਾਮ ਲਿੱਤਾ। ਬੜਾ ਕੋਆਰਡੀਨੇਟਡ ਤੇ ਇੰਟੈਲੀਜੈਂਸ ਲੈਡ ਆਪਰੇਸ਼ਨਸ ਜਿਹੜਾ ਸੈਂਟਰਲ ਏਜੰਸੀਜ਼ ਨਾਲ ਕੀਤਾ ਇਹਨਾਂ ਨੇ, ਸੁਹੇਲ ਮੀਰ ਦੀ ਟੀਮ ਨੇ, ਇਹ ਅੰਮ੍ਰਿਤਸਰ ਰੂਰਲ ਪੁਲਿਸ ਵਧਾਈ ਦੀ ਪਾਤਰ ਹੈ। ਇਸ ਦੇ ਚੱਲਦੇ ਹੋਏ ਅਸੀਂ ਇੱਕ ਬਹੁਤ ਵੱਡਾ ਜਿਹੜਾ ਨੈਟਵਰਕ ਹੈ, ਉਸ ਨੂੰ ਉੱਤੇ ਪਰਦਾਫਾਸ਼ ਕਰਨ ਦੇ ਵਿੱਚ ਕਾਮਯਾਬ ਹੋਏ ਹਾਂ, ਜਿਹੜਾ across the border ISI sponsored ਚੱਲ ਰਿਹਾ ਸੀ। ਅਸੀਂ ਇਹਦੇ ਵਿੱਚ ਇੱਕ ਮੁਲਜ਼ਮ ਨੂੰ ਗ੍ਰਿਫਤਾਰ ਕੀਤਾ ਹੈ, ਸੁਖਮਨ ਦਾ, ਚੱਕ ਮਿਸ਼ਰੀਵਾਲ ਦਾ, ਥਾਣਾ ਲੋਪੋਕੇ ਦਾ, ਜਿਹਦੇ ਤੋਂ ਦੋ ਹੈਂਡ ਗ੍ਰਨੇਡ ਬਰਾਮਦ ਕੀਤੇ ਗਏ ਨੇ, P86 Chinese made. ਕਹਿ ਸਕਦਾ ਹਾਂ ਕਿ ਹੋਰ ਰਿਕਵਰੀਜ਼ ਤੇ ਹੋਰ ਗ੍ਰਿਫਤਾਰੀਆਂ ਬਹੁਤ ਜਲਦ ਅਸੀਂ ਕਰਕੇ ਤੁਹਾਡੇ ਸਮੁਖ ਤੁਹਾਨੂੰ ਅਪਡੇਟ ਦੇ ਦਿਆਂਗੇ। ਹਾਲੇ ਪੁੱਛਗਿੱਛ ਤੋਂ, ਜੋ ਮੁੱਢਲੀ ਪੁੱਛਗਿੱਛ ਤੋਂ ਪਤਾ ਲੱਗਾ ਹੈਗਾ, ਮੋਸਟ ਲਾਈਕਲੀ they are ਇਹ ਡਰੋਨ ਡ੍ਰੌਪਿੰਗ ਨਾਲ ਹੀ ਹੋਈ। ਮੈਂ ਤੁਹਾਨੂੰ ਸਿਰਫ ਰਿਕਵਰੀ ਬਾਰੇ ਦੱਸਿਆ ਹੈਗਾ। ਸਾਨੂੰ ਜਿਹੜੇ ਹੋਰ ਪਲੇਅਰਸ ਇਹਦੇ ਵਿੱਚ ਇਹ ਸਾਰੇ ਕਨਸਪੀਰੇਸੀ ਵਿੱਚ ਸ਼ਾਮਲ ਨੇ, ਉਹਨਾਂ ਨੂੰ ਅਸੀਂ ਕਾਫੀ ਹੱਦ ਤੱਕ ਅਸੀਂ ਅਨਮਾਸਕ ਕਰ ਲਿਆ ਹੈਗਾ। ਉਹਨਾਂ ਦੀ ਧਰਪਕੜ ਲਈ ਛਾਪੇਮਾਰੀ ਜਾਰੀ ਹੈ। ਹੋਰ ਰਿਕਵਰੀਜ਼ ਵੀ ਮੈਂ ਤੁਹਾਨੂੰ ਇਸ ਪਲੇਟਫਾਰਮ ਤੇ ਦੱਸ ਸਕਦਾ ਜ਼ਿੰਮੇਵਾਰੀ ਨਾਲ, ਹੋਰ ਰਿਕਵਰੀਜ਼ ਵੀ ਅਸੀਂ ਕਰਾਂਗੇ। ਜਿਵੇਂ ਜਿਵੇਂ ਗ੍ਰਿਫਤਾਰੀਆਂ ਹੋਣਗੀਆਂ, ਅਸੀਂ ਤੁਹਾਨੂੰ ਅਪਡੇਟ ਕਰ ਦਿਆਂਗੇ।
ਬਜਟ ਇਜਲਾਸ ਦੇ 10ਵੇਂ ਦਿਨ ਵੀ ਵਿਰੋਧੀ ਧਿਰ ਦਾ ਸਰਕਾਰ ਖਿਲਾਫ ਹਮਲਾਵਰ ਰੁਖ ਜਾਰੀ ਰਿਹਾ। ਇੱਕ ਪਾਸੇ ਵਿਰੋਧੀ ਧਿਰਾਂ ਨੇ ਅਮਰੀਕਾ ਨਾਲ ਹੋਏ ਸਮਝੌਤੇ ਤੇ ਸਰਕਾਰ ਨੂੰ ਘੇਰਿਆ, ਤਾਂ ਰਾਹੁਲ ਗਾਂਧੀ ਨੇ ਸਾਬਕਾ ਫੌਜ ਮੁਖੀ ਦੀ ਅਣਪ੍ਰਕਾਸ਼ਿਤ ਕਿਤਾਬ ਦਾ ਮੁੱਦਾ ਚੁੱਕਦੇ ਹੋਏ ਸਰਕਾਰ ਤੋਂ ਜਵਾਬ ਮੰਗਿਆ। ਬਜਟ ਸੈਸ਼ਨ ਦੇ 10ਵੇਂ ਦਿਨ ਵੀ ਲੋਕ ਸਭਾ ਦੀ ਕਾਰਵਾਈ ਦੌਰਾਨ ਵਿਰੋਧੀ ਧਿਰ ਨੇ ਹੰਗਾਮਾ ਕੀਤਾ। ਉਧਰ ਲੋਕ ਸਭਾ ਦੇ ਬਾਹਰ ਵਿਰੋਧੀ ਧਿਰ ਨੇ ਅੱਜ ਵੀ ਅਮਰੀਕਾ ਨਾਲ ਕੀਤੇ ਵਪਾਰ ਸਮਝੌਤੇ ਦੇ ਮੁੱਦੇ ਤੇ ਪ੍ਰਧਾਨ ਮੰਤਰੀ ਨੂੰ ਨਿਸ਼ਾਨੇ ਤੇ ਲਿਆ। ਦੂਜੇ ਪਾਸੇ ਵਿਰੋਧੀ ਧਿਰ ਦੇ ਆਗੂ ਰਾਹੁਲ ਗਾਂਧੀ ਨੇ ਸਾਬਕਾ ਫੌਜ ਮੁਖੀ ਜਨਰਲ ਐਮਐਮ ਨਰਵਾਣੇ ਦੀ ਅਣਪ੍ਰਕਾਸ਼ਿਤ ਕਿਤਾਬ ਨੂੰ ਲੈ ਕੇ ਇੱਕ ਵਾਰ ਮੁੜ ਤੋਂ ਕੇਂਦਰ ਸਰਕਾਰ ਤੇ ਨਿਸ਼ਾਨਾ ਸਾਧਿਆ। ਰਾਹੁਲ ਗਾਂਧੀ ਨੇ ਕਿਹਾ, ਜਾਂ ਤਾਂ ਨਰਵਾਣੇ ਝੂਠ ਬੋਲ ਰਹੇ ਨੇ ਜਾਂ ਪੈਂਗੁਇਨ ਕੰਪਨੀ, ਪਰ ਮੈਂ ਸਾਬਕਾ ਫੌਜ ਮੁਖੀ ਤੇ ਵਿਸ਼ਵਾਸ ਕਰਨਾ ਚੁਣਿਆ।
ਹੁਣ ਇਸ ਗੱਲ ਤੇ ਵੀ ਸਰਕਾਰ ਨੂੰ ਦਿੱਕਤ ਹੈ, ਇਸ ਲਈ ਉਹ ਜਵਾਬ ਨਹੀਂ ਦੇਣਾ ਚਾਹੁੰਦੀ। ਇਸ ਦੇ ਨਾਲ ਹੀ ਅਮਰੀਕਾ ਨਾਲ ਹੋਈ ਡੀਲ ਅਤੇ ਐਪਸਟਾਈਨ ਫਾਈਲ ਤੇ ਵੀ ਰਾਹੁਲ ਨੇ ਸਵਾਲ ਚੁੱਕੇ।
Here is a tweet from Mr. Naravane. ये देख लीजिए please.
Can you read, sir, please?
Manoj Naravane ji. It's a tweet that says, "Hello friends, my book is available now. Just follow the link. Happy reading. Jai Hind." This is a tweet that Mr. Naravane has made. You can look into the tweet. So the point I'm making is, either Mr. Naravane is lying, and I believe the army chief. Okay, I don't think he will lie, or Penguin is lying. Somebody needs to, both cannot be telling the truth. The central thing is, वो दिखाना जरा, वो भाई वो पिक्चर दिखाना, पोस्टर लाओ जरा, पोस्टर लाओ, दिस दिखाओ जरा। This is the image. ये देख, दिखा दीजिए यहाँ पे, ये ठीक से दिखाइए। This is the image that you have to understand. ये हुआ है, ये हुआ है। जो यूएस के साथ ट्रेड डील हुई है वो इस कारण हुई है। ये हुआ है, ठीक है, क्लियरली इसको समझिए। ये नरवाने जी की बात है, एप्स्टीन की बात है, ये जो सब हो रहा है, राइट, मेन चीज ये है। Thank you.
ਦੱਸਣਯੋਗ ਹੈ ਕਿ ਸਾਬਕਾ ਫੌਜ ਮੁਖੀ ਜਨਰਲ ਐਮ.ਐਮ. ਨਰਵਾਣੇ ਦੀ ਅਣਪ੍ਰਕਾਸ਼ਿਤ ਕਿਤਾਬ ਫੋਰ ਸਟਾਰਸ ਆਫ ਡੈਸਟਨੀ ਬਾਰੇ ਪੈਂਗੁਇਨ ਰੈਂਡਮ ਹਾਊਸ ਇੰਡੀਆ ਨੇ ਬੀਤੇ ਰੋਜ਼ ਕਿਹਾ ਸੀ ਕਿ ਕਿਤਾਬ ਹਾਲੇ ਪ੍ਰਕਾਸ਼ਿਤ ਨਹੀਂ ਹੋਈ, ਇਸ ਦਾ ਕੋਈ ਵੀ ਹਿੱਸਾ ਜਨਤਕ ਨਹੀਂ ਕੀਤਾ ਗਿਆ। ਦੂਜੇ ਪਾਸੇ ਰਾਹੁਲ ਗਾਂਧੀ ਇਸੇ ਪੁਸਤਕ ਦਾ ਹਵਾਲਾ ਦੇ ਕੇ ਸਰਕਾਰ ਨੂੰ ਘੇਰ ਰਹੇ ਨੇ। ਫਿਲਹਾਲ ਦਿੱਲੀ ਪੁਲਿਸ ਨੇ ਐਮ.ਐਮ. ਨਰਵਾਣੇ ਦੀ ਅਣਪ੍ਰਕਾਸ਼ਿਤ ਕਿਤਾਬ ਨੂੰ ਲੈ ਕੇ FIR ਦਰਜ ਕੀਤੀ ਹੈ। ਵਿਰੋਧੀ ਧਿਰ ਦੇ ਲਗਾਤਾਰ ਹੰਗਾਮੇ ਤੋਂ ਬਾਅਦ ਭਾਜਪਾ ਦੀ ਸੰਸਦ ਮੈਂਬਰ ਕੰਗਨਾ ਰਣੌਤ ਨੇ ਰਾਹੁਲ ਗਾਂਧੀ ਸਮੇਤ ਪੂਰੇ ਵਿਰੋਧੀ ਧਿਰ ਨੂੰ ਨਿਸ਼ਾਨੇ ਤੇ ਲਿਆ। ਕੰਗਨਾ ਨੇ ਕਿਹਾ ਕਿ ਵਿਰੋਧੀ ਧਿਰ ਸਾਰੀਆਂ ਹੱਦਾਂ ਪਾਰ ਕਰ ਗਈ ਹੈ। ਵਿਰੋਧੀ ਧਿਰ ਹੁਣ ਹੇਠਲੇ ਪੱਧਰ ਤੇ ਜਾ ਕੇ ਸਪੀਕਰ ਅਤੇ ਪ੍ਰਧਾਨ ਮੰਤਰੀ ਦਾ ਅਪਮਾਨ ਕਰ ਰਿਹਾ ਹੈ। ਲੋਕ ਸਭਾ ਵਿੱਚ ਚੱਲ ਰਹੇ ਸਿਆਸੀ ਹੰਗਾਮੇ ਦੇ ਵਿਚਕਾਰ ਭਾਜਪਾ ਦੀ ਸੰਸਦ ਮੈਂਬਰ ਕੰਗਨਾ ਰਣੌਤ ਨੇ ਵਿਰੋਧੀ ਧਿਰ ਤੇ ਤਿੱਖਾ ਸ਼ਬਦੀ ਹਮਲਾ ਕੀਤਾ ਹੈ। ਕੰਗਨਾ ਨੇ ਵਿਰੋਧੀ ਧਿਰ ਦੇ ਰਵੱਈਏ ਨੂੰ ਨਾ ਸਿਰਫ ਸੰਸਦ ਲਈ ਸਗੋਂ ਪੂਰੇ ਦੇਸ਼ ਲਈ ਸ਼ਰਮਨਾਕ ਦੱਸਿਆ ਹੈ। ਉਹਨਾਂ ਕਿਹਾ ਕਿ ਵਿਰੋਧੀ ਧਿਰ ਮਹਿਲਾ ਸੰਸਦ ਮੈਂਬਰਾਂ ਨੂੰ ਅੱਗੇ ਕਰਕੇ ਪ੍ਰਧਾਨ ਮੰਤਰੀ ਨਾਲ ਬਦਸਲੂਕੀ ਕਰਨਾ ਚਾਹੁੰਦਾ ਹੈ। ਰਾਹੁਲ ਗਾਂਧੀ ਨੂੰ ਕਰੜੇ ਹੱਥੀਂ ਲੈਂਦੇ ਹੋਏ ਕੰਗਨਾ ਨੇ ਕਿਹਾ ਕਿ ਉਹ ਇੱਕ ਗੈਰ ਕਾਨੂੰਨੀ ਅਤੇ ਅਣਅਧਿਕਾਰਿਤ ਕਿਤਾਬ ਨੂੰ ਲੈ ਕੇ ਆਏ ਨੇ, ਇਹ ਨਿਆਂਪਾਲਿਕਾ ਦਾ ਅਪਮਾਨ ਹੈ। ਕੰਗਨਾ ਨੇ ਦੋਸ਼ ਲਾਇਆ ਕਿ ਲੋਕ ਸਭਾ ਦੇ ਅੰਦਰ ਵਿਰੋਧੀ ਧਿਰ ਪ੍ਰਧਾਨ ਮੰਤਰੀ ਦੇ ਹੱਥੋਂ ਕਾਗਜ਼ ਵੀ ਖੋਹ ਸਕਦੇ ਨੇ, ਉਹ ਉਹਨਾਂ ਨਾਲ ਬਦਸਲੂਕੀ ਵੀ ਕਰ ਸਕਦੇ ਨੇ।
जी देखिए, अब विपक्ष जो है वो आप देख सकते हैं कि हर हदें जो है वो पार कर रहे हैं और ना कि सिर्फ I think ये पार्लियामेंट, जबकि पूरा देश शर्मसार है, आपने देखा कि राहुल गांधी ने कल एक इलीगल अनऑथराइज्ड बुक को जो है यहाँ पर किस तरह से उन्होंने पूरे पूरे न्यायपालिका का जो है अपमान किया है और अब उसका वो हमेशा कहेंगे कि हाँ, जैसे करते हैं, माफी मांगेंगे, लेकिन पेंगुइन पब्लिशिंग हाउस ने आज कहा है कि it is completely illegal and unauthorised। तो आप देख लीजिए, विपक्ष ही, हम भी इन विपक्ष, मैं कहती हूँ इनकी खुद की पार्टी शर्मसार है और प्रधानमंत्री जी पर जो है हर तरीके की जो है वो ये लोग साजिश कर रहे हैं। अगर किसी तरीके से जैसे वो उन्होंने जो है अध्यक्ष जी के ऊपर कागज मार के फेंके और उधर जो है उनके टेबल पर चढ़कर जो है उन पे लिटरली जो है उन पे अटैक किया, लेकिन इस तरह की स्थिति अगर प्रधानमंत्री जी के साथ करते हैं तो उसकी क्या गारंटी है कि उनके हाथों से पेपर नहीं छीने जाएंगे, उनके मुंह पे पेपर नहीं मारे जाएंगे, जब वो उनकी सीट्स पे खड़ी है तो उनको धक्का मुक्की नहीं होगी? हमें इस चीज की गारंटी चाहिए इससे पहले कि प्रधानमंत्री वहां पे आ सके। जरूरी है ये, this is the need of the hour। जैसे मैंने कहा कि जब वो अध्यक्ष जी के मुंह पर मार सकते हैं और हम लोग भी कल यही बात कर रहे थे कि प्रधानमंत्री जी के पेपर अगर छीन लेते या उन पर वो कागज मारते या धक्का मुक्की करते तो उस, और खासकर महिलाओं को ये आगे कर रहे हैं, तो क्या फिर क्या इस संसद की और इस देश की और कॉन्स्टिट्यूशन की क्या गरिमा रह जाएगी? तो हमें इस बात की कोई ना कोई क्लैरिटी चाहिए कि किस तरह से वहां पे प्रधानमंत्री जी के सामने आज जब ये लोग इतने वायलेंट हो गए हैं।
ਕੰਗਨਾ ਨੇ ਕਿਹਾ ਕਿ ਲੋਕ ਸਭਾ ਦੀ ਕਾਰਵਾਈ ਰੋਕ ਕੇ ਵਿਰੋਧੀ ਧਿਰ ਨਾ ਸਿਰਫ ਕੰਮਕਾਜ ਵਿੱਚ ਅੜਿੱਕਾ ਖੜਾ ਕਰ ਰਿਹਾ ਹੈ, ਸਗੋਂ ਦੇਸ਼ ਦੀ ਤਰੱਕੀ ਲਈ ਵੀ ਰੁਕਾਵਟ ਬਣ ਰਿਹਾ ਹੈ। ਵਿਰੋਧੀ ਧਿਰ ਦੇ ਸ਼ਬਦੀ ਹਮਲਿਆਂ ਵਿਚਾਲੇ ਭਾਜਪਾ ਨੇ ਲੋਕ ਸਭਾ ਦੇ ਅੰਦਰ ਦਾ ਵੀਡੀਓ ਜਾਰੀ ਕਰਦਿਆਂ ਦੋਸ਼ ਲਾਇਆ ਕਿ ਵਿਰੋਧੀ ਧਿਰ ਦੀਆਂ ਮਹਿਲਾ ਸੰਸਦ ਮੈਂਬਰਾਂ ਨੇ ਸਾਜ਼ਿਸ਼ ਤਹਿਤ ਪ੍ਰਧਾਨ ਮੰਤਰੀ ਦੀ ਕੁਰਸੀ ਤੱਕ ਪਹੁੰਚ ਕੀਤੀ। ਉਨ੍ਹਾਂ ਕਿਹਾ ਕਿ ਅਸੀਂ ਜੇਕਰ ਸੰਯਮ ਨਾਲ ਕੰਮ ਨਾ ਲੈਂਦੇ ਤਾਂ ਕਾਂਗਰਸ ਆਪਣੇ ਪਲਾਨ ਵਿੱਚ ਕਾਮਯਾਬ ਹੋ ਜਾਂਦੀ। ਮੰਤਰੀ ਕਿਰਨ ਰਿਜਿਜੂ ਨੇ 4 ਫਰਵਰੀ ਦੇ ਹੰਗਾਮੇ ਦਾ ਇੱਕ ਵੀਡੀਓ ਸਾਂਝਾ ਕੀਤਾ ਹੈ। ਇਸ ਵਿੱਚ ਵਿਰੋਧੀ ਧਿਰ ਦੀਆਂ ਮਹਿਲਾ ਸੰਸਦ ਮੈਂਬਰ ਪ੍ਰਧਾਨ ਮੰਤਰੀ ਦੀ ਕੁਰਸੀ ਤੱਕ ਇੱਕ ਬੈਨਰ ਲੈ ਕੇ ਪਹੁੰਚਦੀਆਂ ਦਿਖਾਈ ਦੇ ਰਹੀਆਂ ਨੇ। ਹਾਲਾਂਕਿ ਪ੍ਰਧਾਨ ਮੰਤਰੀ ਉਸ ਸਮੇਂ ਉੱਥੇ ਮੌਜੂਦ ਨਹੀਂ ਸਨ। ਮੰਤਰੀ ਰਿਜਿਜੂ ਨੇ ਕਿਹਾ ਕਿ ਕਾਂਗਰਸ ਨੂੰ ਆਪਣੇ ਮਹਿਲਾ ਸੰਸਦ ਮੈਂਬਰਾਂ ਦੇ ਸਭ ਤੋਂ ਘਿਨਾਉਣੇ ਵਿਵਹਾਰ ਤੇ ਮਾਣ ਹੈ। ਜੇਕਰ ਅਸੀਂ ਸਾਰੇ ਭਾਜਪਾ ਸੰਸਦ ਮੈਂਬਰਾਂ ਨੇ ਸੰਯਮ ਨਾ ਵਰਤਿਆ ਹੁੰਦਾ ਤਾਂ ਸੰਸਦ ਵਿੱਚ ਸਥਿਤੀ ਕਾਫੀ ਵਿਗੜ ਸਕਦੀ ਸੀ।
ये बिल्कुल सही है, राहुल गांधी जी और उनके कांग्रेस के टीम ने जानबूझ करके महिला सांसदों को आगे भेजा और बैनर लेके प्रधानमंत्री का कुर्सी तक जाने का प्लान बनाया और हम लोगों ने संयम से अपने सांसदों को रोका। हम लोग अपने सांसदों को रोकते हैं ताकि वहां लड़ाई झगड़ा ना हो जाए, हाथापाई ना हो जाए, और वहां कांग्रेस के लीडर अपने एमपीज को लड़ाई के लिए आगे भेजते हैं। अब फर्क सोचिए, हमारा नेताओं के सोच और कांग्रेस के नेताओं के सोच में कितना अंतर है। हम लोग झगड़ा रोकने के लिए अपने सांसदों को मना करते हैं कि आप नीचे मत जाओ और उनके एमपी का साथ हाथापाई नहीं करना है, और वो लोग भेज रहे हैं।
तो आप तस्वीर जो देखे हैं, पूरा देश ने देखा है कि कांग्रेस के एमपी कैसे आगे बढ़े और प्रधानमंत्री के जो बैठने वाला कुर्सी है वो पार करके दूसरे नंबर तक चले गए, तो उसको कांग्रेस क्या कहेंगे? पूरे कांग्रेस पार्टी, राहुल गांधी और पूरे कांग्रेस पार्टी को माफी मांगना पड़ेगा। तो सदन कैसे चलेगा? तो क्या हम भी अपने सांसदों को फ्री बॉक्सिंग खेलने के लिए आगे भेजूं क्या? संसद ऐसे चलेगा क्या? तो कांग्रेस पार्टी को कुछ हिसाब किताब, नियम नीति कुछ समझ में है कि नहीं है? मैं ताजुब लगता हूं कि कैसे पार्टी बन गया है। कांग्रेस पार्टी जैसा इतना नीच स्तर में जाएंगे, मैंने कल्पना नहीं किया था कभी भी।
ਲੋਕ ਸਭਾ ਦੀ ਕਾਰਵਾਈ ਲਗਾਤਾਰ 10ਵੇਂ ਦਿਨ ਹੰਗਾਮਾ ਭਰਪੂਰ ਰਹੀ। ਮੰਤਰੀ ਕਿਰਨ ਰਿਜਿਜੂ ਨੇ ਮੰਗਲਵਾਰ ਸਵੇਰੇ ਵਿਰੋਧੀ ਧਿਰਾਂ ਨੂੰ ਕਾਰਵਾਈ ਵਿੱਚ ਵਿਘਨ ਨਾ ਪਾਉਣ ਅਤੇ ਸੰਸਦ ਦੀ ਕਾਰਵਾਈ ਚੱਲਣ ਲਈ ਬੇਨਤੀ ਕੀਤੀ ਸੀ, ਪਰ ਉਹਨਾਂ ਦੀ ਬੇਨਤੀ ਨਹੀਂ ਮੰਨੀ ਗਈ। ਵਿਰੋਧੀ ਧਿਰ ਰਾਹੁਲ ਗਾਂਧੀ ਨੂੰ ਲੋਕ ਸਭਾ ਵਿੱਚ ਬੋਲਣ ਨਾ ਦੇਣ ਕਾਰਨ ਲਗਾਤਾਰ ਹੰਗਾਮਾ ਕਰ ਰਿਹਾ ਹੈ। ਆਪਰੇਸ਼ਨ ਪ੍ਰਹਾਰ 2 ਤਹਿਤ ਲੁਧਿਆਣਾ ਵਿਖੇ ਸੀਨੀਅਰ ਪੁਲਿਸ ਅਧਿਕਾਰੀਆਂ ਦੀ ਅਗਵਾਈ ਹੇਠ ਪੁਲਿਸ ਦੀਆਂ ਟੀਮਾਂ ਨੇ ਤਲਾਸ਼ੀ ਅਭਿਆਨ ਚਲਾਇਆ। ਇਸ ਦੌਰਾਨ ਵੱਖ-ਵੱਖ ਬਾਜ਼ਾਰਾਂ ਵਿੱਚ ਪੁਲਿਸ ਨੇ ਚੈਕਿੰਗ ਕੀਤੀ। ਇਸ ਮੁਹਿੰਮ ਬਾਰੇ ਸੀਨੀਅਰ ਪੁਲਿਸ ਅਧਿਕਾਰੀ ਡਾਕਟਰ ਐਸ ਭੂਪਤੀ ਅਤੇ ਪੁਲਿਸ ਕਮਿਸ਼ਨਰ ਸਵਪਨ ਸ਼ਰਮਾ ਨੇ ਕਿਹਾ ਕਿ ਮਾੜੇ ਅਨਸਰਾਂ ਦੇ ਖਿਲਾਫ ਪੁਲਿਸ ਦੀ ਇਹ ਵਿਸ਼ੇਸ਼ ਮੁਹਿੰਮ 72 ਘੰਟਿਆਂ ਦੀ ਹੈ। ਹੁਣ ਤੱਕ 84 ਸ਼ੱਕੀ ਵਿਅਕਤੀਆਂ ਨੂੰ ਕਾਬੂ ਕੀਤਾ ਗਿਆ ਹੈ। ਇਹਨਾਂ ਵਿੱਚੋਂ ਕੁਝ ਤੋਂ ਗੈਰ ਕਾਨੂੰਨੀ ਹਥਿਆਰ ਬਰਾਮਦ ਹੋਏ ਨੇ। ਫਿਲਹਾਲ ਮੁਲਜ਼ਮਾਂ ਤੋਂ ਪੁਲਿਸ ਦੀ ਪੁੱਛਗਿੱਛ ਜਾਰੀ ਹੈ।
72 ਆਵਰਸ ਦਾ ਆਪਰੇਸ਼ਨ ਹੈ ਜੀ। ਕੱਲ ਸਾਨੂੰ ਕਾਫੀ ਵੱਡੀ ਕਾਮਯਾਬੀ ਮਿਲੀ। ਪੂਰੇ ਪੰਜਾਬ 'ਚ ਸਭ ਤੋਂ ਜ਼ਿਆਦਾ ਜਿਹੜੇ ਵਾਂਟਡ ਗੈਂਗਸਟਰਸ, ਉਹਨਾਂ ਦੇ ਐਸੋਸੀਏਟਸ, ਸਿੰਪਥਾਈਜ਼ਰਸ, ਫੈਮਿਲੀ ਮੈਂਬਰਸ, ਜਿਹੜੇ ਹਾਰਬਰਰਸ ਹੈ, ਉਹਨਾਂ ਨੂੰ ਫੜਿਆ ਗਿਆ। 84 ਨੰਬਰ ਸੀਗਾ ਉਹਨਾਂ ਦਾ, 11 ਦਾ ਅਗੇਂਸਟ ਪ੍ਰੀਵੈਂਟਿਵ ਐਕਸ਼ਨ ਹੋਇਆ ਤੇ ਅੱਜ 12 ਵਜੇ ਤੱਕ 72 people have been arrested. ਤੇ ਇਸ ਆਪਰੇਸ਼ਨ 'ਚ ਮਲਟੀਪਲ ਚੀਜ਼ਾਂ ਹੈ, ਜਿਵੇਂ ਕਾਰਡਨ ਐਂਡ ਸਰਚ ਆਪਰੇਸ਼ਨ ਹੋ ਗਏ, ਹਾਈ ਫੁੱਟਫਾਲ ਏਰੀਆਜ਼ ਜਿਹੜਾ ਹੈ ਉਹਨਾਂ 'ਚ ਕੋਮਿੰਗ ਆਪਰੇਸ਼ਨ ਹੋ ਗਏ ਤੇ targeted raids, surveillance then targeted raids. ਤੇ ਮੰਡੀ 'ਚ ਆਪਾਂ ਇਸ ਲਈ ਆਏ ਹਾਂ ਕਿ ਇੱਥੇ ਫੁੱਟਫਾਲ ਜ਼ਿਆਦਾ ਹੈ, ਤਰ੍ਹਾਂ ਤਰ੍ਹਾਂ ਦੇ ਲੋਕ ਆਉਂਦੇ ਹੈ ਜੀ, ਕੁਝ ਵੇਚਣ ਆਉਂਦੇ ਹੈ, ਕੁਝ ਖਰੀਦਣ ਆਉਂਦੇ ਹੈ ਤੇ show of force, combing operations ਜਦ ਆਪਾਂ ਕਰਦੇ ਹਾਂ ਤਾਂ ਸੈਂਸ ਆਫ ਸਿਕਿਉਰਿਟੀ ਜਿਹੜੀ ਹੈ ਪਬਲਿਕ 'ਚ ਉਹ ਵੱਧਦੀ ਹੈ। ਤਾਂ ਹੀ ਤਾਂ ਆਪਾਂ ਆਏ ਹਾਂ ਇੱਥੇ। ਸਿਟੀ ਸੀਲਿੰਗ ਜਿਹੜਾ ਹੈ ਉਹ ਇਨ ਪਲੇਸ ਹੈ। City sealing, red alert points ਜਿਹੜੇ ਹੈ ਉਹ ਰੀਵਿਜ਼ਿਟ ਕੀਤੇ ਗਏ ਹੈ, ਚੈੱਕ ਕੀਤੇ ਗਏ ਹੈ in terms of practicality, visibility ਤੇ ਤੁਹਾਨੂੰ ਫਰਕ ਦਿਖੂਗਾ। ਇਸ ਵਾਰ ਕੱਲ ਇੱਕ ਪਿਸਟਲ ਬਰਾਮਦ ਹੋਇਆ ਹੈ, ਕੁਝ ਦੇਸੀ ਹਥਿਆਰ ਬਰਾਮਦ ਹੋਏ ਹੈ। ਅੱਜ ਵੀ ਦੋ ਪਿਸਟਲ ਬਰਾਮਦ ਹੋ ਗਏ।
ਹਾਸਲ ਹੋ ਸਕਦੀ?
ਜੀ।
ਇਸ ਬੁਲਟਨ 'ਚ ਇੰਨਾ ਹੀ। ਨਵੀਆਂ ਤੇ ਤਾਜ਼ਾ ਖਬਰਾਂ ਲੈ ਕੇ ਮੁੜ ਹਾਜ਼ਰ ਹੋਵਾਂਗੇ। ਫਿਲਹਾਲ ਇਜਾਜ਼ਤ ਦਿਓ, ਧੰਨਵਾਦ।